ਜਦੋਂ ਆਪਾਂ ਮੈਦਾਨ 'ਚ ਆ ਜਾਈਦਾ, ਉਦੋਂ ਕਮਜ਼ੋਰ ਕਿਸੇ ਨੂੰ ਨਹੀਂ ਸਮਝਣਾ ਚਾਹੀਦਾ। ਸਾਰਿਆਂ ਨਾਲ ਹੀ ਕੰਪੀਟੀਸ਼ਨ ਹੈ, ਪਰ ਸਾਨੂੰ ਆਪਣੇ ਕੀਤੇ ਹੋਏ ਕੰਮਾਂ ਤੇ ਵਿਸ਼ਵਾਸ ਹੈ। ਵੋਟਾਂ ਨਾਲ ਤੇ ਨਹੀਂ ਅਸੀਂ ਹਾਰਦੇ। ਕੋਈ ਧੱਕਾ ਇਹ ਕਰ ਲੈਣ ਤੇ ਉਹ ਕਹਿ ਨਹੀਂ ਸਕਦੇ। ਬਾਕੀ ਮਹਾਰਾਜ ਦੀ ਇੰਨੀ ਕੁ ਮਿਹਰ, ਆਪਣੇ ਆਪਣੇ ਜਿੰਨੇ ਪੱਲੇ ਜ਼ੋਰ ਹੈਗਾ ਵਾ ਕਿ ਧੱਕਾ ਹੋਣ ਨਹੀਂ ਦੇਵਾਂਗੇ।
ਜੋ ਵੀ ਕੰਮ ਹੈ ਸਾਰੇ ਹਾਂ ਉਹ ਆਪਣੇ ਕਰਾਏ ਆ, ਜਿੰਨੇ ਵੀ ਕਰਵਾਏ ਆ ਨਾ, ਛੇ ਮਹੀਨਿਆਂ ਦੇ ਵਿੱਚ ਵਿੱਚ ਹੀ ਕੰਮ ਬਹੁਤ ਕਰਵਾਏ ਆ।
ਧੱਕਾਸ਼ਾਹੀ ਕਰਨਗੇ ਤੇ ਧੱਕਾਸ਼ਾਹੀ ਕਰਾਂਗੇ, ਐਡੀ ਕੋਈ ਗੱਲ ਨਹੀਂ ਘਬਰਾਉਣ ਵਾਲੀ। ਇਸੇ ਖਾੜੇ ਦੇ ਵਿੱਚੋਂ ਅਸੀਂ ਨਿਕਲ ਕੇ ਗਏ ਦੇ ਹਾਂ।
ਦਾ ਧੱਕਾ ਵਲਕਾ ਕਰਨ ਦੀ ਸੋਚਦੇ ਆ, ਪਰ ਜਿਹੜੇ ਵੋਟਰ ਨੇ ਉਹ ਬਿਲਕੁਲ ਕਾਂਗਰਸ ਪਾਰਟੀ ਨਾਲ ਖੜੇ ਨੇ ਤੇ ਕਾਂਗਰਸ ਪਾਰਟੀ ਜਿੱਤ ਕੇ ਆਏਗੀ। ਪਹਿਲੋਂ ਵੀ ਸਾਡੀ ਸੀਟ ਸੀ, ਹੁਣ ਵੀ ਸਾਡੀ ਸੀਟ ਹੀ ਰਹੇਗੀ।
ਅੱਜ ਵੀ ਜੇ ਦੁਬਾਰਾ ਉਹਨਾਂ ਦੀ ਮਿਹਨਤ ਸਦਕੇ ਸਾਡੇ 'ਤੇ ਯਕੀਨ ਕਰਕੇ ਦਿੱਤੀ ਆ, ਟਿਕਟ ਦਿੱਤੀ ਆ, ਆਪਾਂ ਜਿੱਤ ਕੇ ਉਹਨਾਂ ਦੇ ਹਰ ਵਕਤ ਰਾਤ ਦਿਨ ਆਪਾਂ ਦੀ ਸੇਵਾ 'ਚ ਹਾਜ਼ਰ ਰਵਾਂਗੇ।
ਪਹਿਲੇ ਤਾਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਡੇ ਜਿਹੜੇ ਪਹਿਲੇ ਕੈਂਡੀਡੇਟ ਸੀ ਵਾਰਡ ਨੰਬਰ ਚੌਵੀ ਤੋਂ ਸਰਦਾਰ ਬਲਵੰਤ ਸਿੰਘ, ਉਹਨਾਂ ਦੀ ਕਿਸੇ ਕਾਰਨ ਕਰਕੇ ਡੈਥ ਹੋ ਗਈ ਸੀ। ਸਾਰੀ ਉਮਰ ਉਹਨਾਂ ਨੇ ਸਾਡੀ ਪਾਰਟੀ ਲਈ ਕੰਮ ਕੀਤਾ, ਅੱਗੇ ਵੱਧ ਕੇ ਕੰਮ ਕੀਤਾ ਤੇ ਜਦੋਂ ਉਹਨਾਂ ਨੇ ਪਾਰਟੀ ਨੇ ਕੋਈ ਟਿਕਟ ਦਿੱਤੀ, ਉਹ ਜਿੱਤੇ ਵੀ ਤੇ ਉਹਨਾਂ ਦੀ ਛੇ ਮਹੀਨੇ ਦੇ ਵਿੱਚ ਵਿੱਚ ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ। ਤੇ ਪਾਰਟੀ ਦੇ ਅਸੀਂ ਧੰਨਵਾਦੀ ਹਾਂ ਬਹੁਤ ਬਹੁਤ, ਜਿਹੜਾ ਕਿ ਉਹਨਾਂ ਨੇ ਇਸੇ ਕਾਂਗਰਸੀ ਪਰਿਵਾਰ ਨੂੰ ਦੁਬਾਰਾ ਇਹਨਾਂ ਤੇ ਵਿਸ਼ਵਾਸ ਕੀਤਾ ਤੇ ਉਹਨਾਂ ਦੇ ਛੋਟੇ ਬ੍ਰਦਰ ਬਲਵਿੰਦਰ ਸਿੰਘ ਉਹਨਾਂ ਨੂੰ ਜਿਹੜੀ ਹੈ ਟਿਕਟ ਨਵਾਜ਼ੀ ਹੈ। ਤੇ ਕਾਂਗਰਸ ਪਾਰਟੀ ਤਗੜੇ ਹੋ ਕੇ ਸਾਰੀ ਪਾਰਟੀ ਇਸ ਪਰਿਵਾਰ ਦੇ ਨਾਲ ਖੜੀ ਹੈ ਤੇ ਇਹਨਾਂ ਨੂੰ ਜਿਤਾ ਕੇ ਲਿਆਵਾਂਗੇ। ਜਦੋਂ ਆਪਾਂ ਮੈਦਾਨ 'ਚ ਆ ਜਾਈਦਾ, ਉਦੋਂ ਕਮਜ਼ੋਰ ਕਿਸੇ ਨੂੰ ਨਹੀਂ ਸਮਝਣਾ ਚਾਹੀਦਾ। ਸਾਰਿਆਂ ਨਾਲ ਹੀ ਕੰਪੀਟੀਸ਼ਨ ਹੈ, ਪਰ ਸਾਨੂੰ ਆਪਣੇ ਕੀਤੇ ਹੋਏ ਕੰਮਾਂ ਤੇ ਵਿਸ਼ਵਾਸ ਹੈ, ਕਿਉਂਕਿ ਜਿਹੜੇ ਹੁਣ ਇੱਥੇ ਸ਼ਾਹਪੁਰੇ ਏਰੀਏ ਦੇ ਵਿੱਚ ਮੇਨ ਦੇ ਵਿੱਚ ਤਿੰਨਾਂ ਸਾਲਾਂ 'ਚ ਆਮ ਆਦਮੀ ਨੂੰ ਯਾਦ ਨਹੀਂ ਆਈ, ਇਲੈਕਸ਼ਨ ਆ ਗਈ ਤੇ ਉੱਥੇ ਯਾਦ ਆ ਗਈ ਤੇ ਉੱਥੇ ਗਲੀਆਂ ਬਣਾਉਣੀਆਂ ਤੇ ਇਹ ਕਰਨਾ ਤੇ ਉਹ ਕਰਨਾ ਵਾ। ਪਹਿਲੇ ਕਿਉਂ ਨਹੀਂ ਉਹਨਾਂ ਨੂੰ ਯਾਦ ਆਈ? ਅਸੀਂ ਆਪਣੇ ਪੁਰਾਣੇ ਕੀਤੇ ਹੋਏ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਰਹਿਨਮਾਈ 'ਚ ਜਿਹੜੇ ਕੰਮ ਕੀਤੇ ਆ, ਉਹਦੇ ਬਿਹਾਫ ਦੇ ਉੱਤੇ ਇਲੈਕਸ਼ਨ ਲੜਾਂਗੇ। ਵੋਟਾਂ ਨਾਲ ਤੇ ਨਹੀਂ ਅਸੀਂ ਹਾਰਦੇ। ਕੋਈ ਧੱਕਾ ਇਹ ਕਰ ਲੈਣ ਤੇ ਉਹ ਕਹਿ ਨਹੀਂ ਸਕਦੇ। ਬਾਕੀ ਮਹਾਰਾਜ ਦੀ ਇੰਨੀ ਕੁ ਮਿਹਰ, ਆਪਣੇ ਆਪਣੇ ਜਿੰਨੇ ਪੱਲੇ ਜ਼ੋਰ ਹੈਗਾ ਵਾ ਕਿ ਧੱਕਾ ਹੋਣ ਨਹੀਂ ਦੇਵਾਂਗੇ ਜੀ। ਜਨਤਾ ਨੂੰ ਆਹੀ ਰਿਕੁਐਸਟ ਕਰੂੰਗਾ ਜੀ, ਚ- ਵਾਰਡ ਨੰਬਰ, ਖਾਸ ਕਰ ਵਾਰਡ ਨੰਬਰ ਚੌਵੀ ਦੇ ਲੋਕਾਂ ਨੂੰ ਰਿਕੁਐਸਟ ਇਹ ਕਰੂੰਗਾ ਕਿ ਇਸ ਪਰਿਵਾਰ ਨੇ ਪਾਰਟੀ ਲਈ ਬਹੁਤ ਜ਼ਿਆਦਾ ਮਿਹਨਤ ਅੱਗੇ ਵੀ ਕੀਤੀ ਤੇ ਇਹਨਾਂ ਦੇ ਘਰ ਜਦੋਂ ਐਮਸੀ ਸ਼ਿਪ ਆਈ, ਪਰ ਉਹ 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 ਉਸ ਉਸ ਸਮੇਂ ਉਹਨਾਂ ਦੀ ਡੈਥ ਹੋ ਗਈ। ਤੇ ਮੈਂ ਜਨਤਾ ਨੂੰ ਰਿਕੁਐਸਟ ਕਰੂੰਗਾ ਕਿ ਉਸੇ ਪਰਿਵਾਰ ਨੇ ਫਿਰ ਤੁਹਾਡੀ ਸੇਵਾ ਕਰਨ ਆਏ ਆ ਤੇ ਇਹਨਾਂ ਨੂੰ ਆਸ਼ੀਰਵਾਦ ਦੇਣ ਤੇ ਇਹਨਾਂ ਨੂੰ ਆਪਣੇ ਉਹਦੇ ਹਾਊਸ 'ਚ ਭੇਜੀਏ।
ਸ਼ੁਭ ਨਾਮ ਕੀ ਜੇ, ਚੋਣ ਬਾਰੇ ਕੀ ਕਹਿਣਾ ਚਾਹੁੰਦੇ?
ਬਲ ਬਲਵਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਇਹੋ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਵੱਡੇ ਭਾਈ ਸਾਹਿਬ ਸੀ, ਉਹਨਾਂ ਦੀ ਮੌਤ ਹੋ ਗਈ ਕਾਂਗਰਸ ਚੋਣ ਲੜੀ ਛੇ ਮਹੀਨੇ ਬਾਅਦ, ਅਤੇ ਉਸ ਤੋਂ ਬਾਅਦ ਆ ਬਹੁਤ ਧੰਨਵਾਦ ਕਰਨਾ ਕਾਂਗਰਸ ਪਾਰਟੀ ਦਾ, ਜਿਨ੍ਹਾਂ ਸਾਨੂੰ ਟਿਕਟ ਦੇ ਕੇ ਫਿਰ ਚੋਣ ਲੜਾਈ ਆ। ਅਤੇ ਬਾਕੀ ਅਸੀਂ ਕੜਾਕ ਕਰਕੇ ਜਿੱਤ ਕੇ ਲਿਆਵਾਂਗੇ ਟਿਕਟ, ਸੇਵਾ ਕਰਾਂਗੇ ਪੂਰੀ ਅਤੇ ਵਿਕਾਸ ਦੇ ਮੁੱਦੇ 'ਤੇ।
ਸੇਵਾ ਕਰਾਂਗੇ।
ਸਿੰਘ ਸਾਹਿਬ, ਕੀ ਕਾਰੋਬਾਰ ਕਰਦੇ ਹੋ?
ਕਾਰੋਬਾਰ ਆਪਣਾ ਡੇਅਰੀ ਦਾ ਕਾਰੋਬਾਰ ਹੈ, ਡੇਅਰੀ ਫਾਰਮ ਦਾ।
ਡੇਅਰੀ
ਕਿੰਨਾ ਮੁੱਦਿਆਂ ਨੂੰ ਲੈ ਕੇ ਜਨਤਾ ਯਾਦ ਹੈ?
ਜਨਤਾ ਜੋ ਵੀ ਕੰਮ ਹੈ ਸਾਰੇ ਹਾਂ ਉਹ ਆਪਣੇ ਕਰਾਏ ਆ, ਜਿੰਨੇ ਵੀ ਕਰਵਾਏ ਆ ਨਾ, ਛੇ ਮਹੀਨਿਆਂ ਦੇ ਵਿੱਚ ਵਿੱਚ ਹੀ ਕੰਮ ਬਹੁਤ ਕਰਵਾਏ ਆ।
ਜਿੰਨਾ ਚਿਰ ਉਹ ਰਹੇ ਨੇ ਤੇ ਬਹੁਤ ਕੰਮ ਕਰਵਾਏ ਨੇ।
ਵੀ ਵਾਰਡ ਦੇ ਇਲੈਕਸ਼ਨ ਵਾਸਤੇ ਕਾਗਜ਼ ਭਰਨ ਇੱਥੇ ਆਏ ਆ। ਅਸੀਂ ਇਹ ਉਮੀਦ ਕਰਨੇ ਆ ਲੋਕੀ ਸਾਨੂੰ ਵੋਟਾਂ ਪਾਉਣਗੇ। ਅਸੀਂ ਲੋਕਾਂ ਦੇ ਕੰਮ ਆਏ ਦੇ ਆ। ਬਾਜਵਾ ਸਾਹਿਬ ਨੇ ਜਿੰਨਾ ਕੰਮ ਕੀਤਾ ਸੀਗਾ, ਸਾਰੇ ਸ਼ਹਿਰ ਨੂੰ ਪਤਾ ਤੇ ਪਿੰਡਾਂ ਵਾਲਿਆਂ ਨੂੰ ਵੀ ਪਤਾ ਵਾ। ਆ ਜਿਹੜਾ ਪੁਲ ਜਿਹੜਾ ਸ਼ਾਹਪੁਰੇ ਦਾ, ਸ਼ਾਹਪੁਰੇ ਦੀਆਂ ਸਾਰੀਆਂ ਵੋਟਾਂ ਇਹਦੇ ਵਿੱਚ ਆ। ਅਸੀਂ ਬਾਈ ਫੁੱਟ ਚੌੜਾ ਪਾਸ ਕੀਤਾ ਸੀ, ਅੱਜ ਵੀ ਨਕਸ਼ੇ ਪਏ ਆ ਪੀ ਡਬਲਯੂ ਤੋਂ। ਮਗਰ ਇਹਨਾਂ ਨੇ ਉਹਦੇ ਬਾਅਦ ਨਾ ਤੇ ਪਿਹਾ ਭੇਜਿਆ ਤੇ ਨਾ ਉਹ ਪੁਲ ਬਣ ਸਕਿਆ। ਨਹੀਂ ਤੇ ਬਾਜਵਾ ਸਾਹਿਬ ਨੂੰ ਥੋੜ੍ਹਾ ਜਿਹਾ ਟਾਈਮ ਹੋਰ ਦਿੰਦੇ ਤੇ ਪੁਲ ਵੀ ਬਣ ਜਾਂਦਾ। ਬਾਈ ਫੁੱਟ ਚੌੜਾ ਪੁਲ, ਜਿੱਥੋਂ ਮਰਜ਼ੀ ਕਢਾ ਕੇ ਵੇਖ ਲਓ। ਇਸ ਕਰਕੇ ਲੋਕੀ ਕੰਮ ਲੈਂਦੇ ਆ, ਕੰਮਾਂ ਦੇ ਵੋਟਾਂ ਪਾਉਂਦੇ ਆ। ਇਹਨਾਂ ਮਗਰ ਥੋੜ੍ਹਾ ਇਸੇ ਤਰ੍ਹਾਂ ਹੀ ਫਲਾਣਾ ਆ ਗਿਆ ਖੱਪ ਪਾਈ ਤੇ ਚਲੇ ਗਏ, ਫਲਾਣਾ ਆ ਗਿਆ ਖੱਪ ਪਾਈ ਤੇ ਚਲੇ ਗਏ। ਇਹ ਪਾਰਟੀਆਂ ਦੇ ਝਗੜੇ ਹੁੰਦੇ ਆ, ਇਕੱਲੇ ਪਾਰਟੀ ਦਾ ਇਲੈਕਸ਼ਨ ਹੁੰਦਾ ਵਾ। ਧੱਕਾਸ਼ਾਹੀ ਕਰਨਗੇ ਤੇ ਧੱਕਾਸ਼ਾਹੀ ਕਰਾਂਗੇ, ਐਡੀ ਕੋਈ ਗੱਲ ਨਹੀਂ ਘਬਰਾਉਣ ਵਾਲੀ। ਇਸੇ ਖਾੜੇ ਦੇ ਵਿੱਚੋਂ ਅਸੀਂ ਨਿਕਲ ਕੇ ਗਏ ਦੇ ਹਾਂ। ਪਚਵੰਜਾ ਸਾਲ ਹੋ ਗਏ ਮੈਨੂੰ ਕਾਂਗਰਸ ਦੇ ਵਿੱਚ ਆਇਆ। ਇਸ ਕਰਕੇ ਅਸੀਂ ਇਹ ਇਲੈਕਸ਼ਨ ਜਿੱਤ ਕੇ ਆਵਾਂਗੇ ਤੇ ਇਹਦੇ ਬਲਵਿੰਦਰ ਦੀ ਝੋਲੀ ਪਾਵਾਂਗੇ।
ਵੇਖੋ, ਚੌਵੀ ਨੰਬਰ ਵਾਰਡ ਦੀ ਇਲੈਕਸ਼ਨ ਜਿਹੜੀ ਹੈ, ਬਾਈ ਇਲੈਕਸ਼ਨ ਹੋ ਰਹੀ ਆ। ਇੱਥੇ ਸਾਡੀ ਪਾਰਟੀ ਦੇ ਸਰਦਾਰ ਬਲਵੰਤ ਸਿੰਘ ਹੋਰੀ ਕੌਂਸਲਰ ਸੀ, ਉਹਨਾਂ ਦੀ ਕਿਸੇ ਬਿਮਾਰੀ ਦੇ ਕਾਰਨ ਮੌਤ ਹੋ ਗਈ। ਉਹਦੇ ਵਾਸਤੇ ਅਸੀਂ ਉਹਨਾਂ ਦੇ ਛੋਟੇ ਭਰਾ ਬਲਵਿੰਦਰ ਸਿੰਘ ਨੂੰ ਕਾਂਗਰਸ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਤੇ ਅਸੀਂ ਪਾਰਟੀ ਸਾਰੀ ਤਨੋਂ ਮਨੋਂ ਜ਼ੋਰ ਲਾ ਰਹੇ ਹਾਂ ਤੇ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਆਵਾਂਗੇ। ਪਹਿਲੋਂ ਵੀ ਸਾਡੀ ਹੋਈ ਸੀਟ ਸੀਗੀ, ਹੁਣ ਵੀ ਸਾਡੀ ਰਹੇਗੀ, ਇਹ ਪੱਕਾ ਸਾਡਾ ਦਾਅਵਾ।
ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨਦੀ ਹੈ ਕਾਂਗਰਸ ਇਸ ਉਪ ਚੋਣ ਵਿੱਚ?
ਵੇਖੋ, ਅਜੇ ਸਾਰੀਆਂ ਪਾਰਟੀਆਂ ਨੇ ਅੱਜ ਕਾਗਜ਼ ਭਰ ਦਿੱਤੇ ਨੇ ਤੇ ਦੋ ਤਿੰਨਾਂ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਕਿਹੜੀ ਪਾਰਟੀ ਸਾਡੇ ਨਾਲ ਮੁਕਾਬਲੇ 'ਚ ਆ। ਅਜੇ ਕੋਈ ਕਿਹਾ ਨਹੀਂ ਜਾ ਸਕਦਾ। ਇਹ ਇਦਾਂ ਦਾ ਧੱਕਾ ਵਲਕਾ ਕਰਨ ਦੀ ਸੋਚਦੇ ਆ, ਪਰ ਜਿਹੜੇ ਵੋਟਰ ਨੇ ਉਹ ਬਿਲਕੁਲ ਕਾਂਗਰਸ ਪਾਰਟੀ ਨਾਲ ਖੜੇ ਨੇ ਤੇ ਕਾਂਗਰਸ ਪਾਰਟੀ ਜਿੱਤ ਕੇ ਆਏਗੀ। ਪਹਿਲੋਂ ਵੀ ਸਾਡੀ ਸੀਟ ਸੀ, ਹੁਣ ਵੀ ਸਾਡੀ ਸੀਟ ਹੀ ਰਹੇਗੀ।
ਕਿੰਨਾ ਮੁੱਦਿਆਂ ਨੂੰ ਲੈ ਕੇ ਵਾਰਡ ਨੰਬਰ ਚੌਵੀ ਦੇ ਲੋਕਾਂ ਨਾਲ ਮਿਲ ਰਹੇ ਹੋ?
ਵੇਖੋ, ਜਿਹੜੇ ਵਿਕਾਸ ਹੋਇਆ ਪਿਛਲੀ ਵਾਰੀ ਉਸ ਸਰਦਾਰ ਬਾਜਵਾ ਨੇ ਕਰਾਇਆ ਤੇ ਉੱਥੇ ਹੀ ਸਾਰਾ ਵਿਕਾਸ ਖੜਾ ਤੇ ਉਦੋਂ ਤੋਂ ਢਾਈਆਂ ਸਾਲਾਂ ਦੇ ਵਿੱਚ ਇੱਕ ਸੌ ਰੁਪਈਆ ਵੀ ਕਾਰਪੋਰੇਸ਼ਨ ਨੂੰ ਪੰਜਾਬ ਸਰਕਾਰ ਨੇ ਨਹੀਂ ਦਿੱਤਾ। ਇਸ ਕਰਕੇ ਉਹ ਵਾਰਡਾਂ ਦੇ ਵਿੱਚ ਸੀਵਰੇਜ ਪਿਆ ਸੀ ਤੇ ਖਾਸ ਕਰਕੇ ਸ਼ਾਹਪੁਰੇ ਦੇ ਵਿੱਚ ਸੀਵਰੇਜ ਵੀ ਬਾਅਦ 'ਚ ਨਹੀਂ ਪਾਇਆ ਜਾ ਸਕਿਆ ਤੇ ਪਾਣੀ ਨਾਲ ਛੱਪੜ ਭਰੇ ਨੇ, ਸੜਕਾਂ ਦਾ ਬੁਰਾ ਹਾਲ ਆ। ਤੇ ਉਹ ਵਿਕਾਸ ਦੇ ਮੁੱਦੇ 'ਤੇ ਅਸੀਂ ਜਿਹੜਾ ਇਲੈਕਸ਼ਨ ਲੜ ਰਹੇ ਹਾਂ ਕਿ ਸਾਡੇ ਵਾਲਾ ਹੀ ਵਿਕਾਸ ਹੋਇਆ ਸੀ ਸ਼ਹਿਰ ਦੇ ਵਿੱਚ, ਉਸ ਤੋਂ ਬਾਅਦ ਕੋਈ ਵਿਕਾਸ ਨਹੀਂ ਹੋਇਆ।
ਮੈਂ ਜਤਿੰਦਰ ਸਿੰਘ ਨਾਂ ਆ ਜੀ ਮੇਰਾ।
ਅਸੀਂ ਵਾਰਡ ਨੰਬਰ ਚੌਵੀ ਤੋਂ ਇਲੈਕਸ਼ਨ ਦੁਬਾਰਾ ਲੜਦੇ ਪਏ ਹਾਂ। ਅੱਗੇ ਤਾਇਆ ਜੀ ਸੀ, ਉਹਨਾਂ ਦੇ ਬਹੁਤ ਸੁਪਨੇ ਸੀਗੇ ਆਪਾਂ ਚੌਵੀ ਨੰਬਰ ਵਾਰਡ ਦੇ ਵਿੱਚ, ਕਿਉਂਕਿ ਸਾਡਾ ਪਹਿਲਾ ਪਿੰਡ ਜਿਹੜਾ ਪਿੰਡ ਸ਼ਾਹਪੁਰਾ ਸੀਗਾ, ਉਹਨਾਂ ਨੂੰ ਇਹ ਸੀਗਾ ਵੀ ਆਪਾਂ ਪਿੰਡ ਨੂੰ ਵਧੀਆ ਬਣਾਈਏ, ਪੁਲ ਵਗੈਰਾ ਖੁੱਲ੍ਹਾ ਕਰਾਈਏ। ਇੱਕ ਪੁਲ ਬਹੁਤ ਪੁਰਾਣਾ ਵਾ ਜਿਹੜਾ ਹਰ ਵੇਲੇ ਖਤਰਾ ਹੈ, ਜੋ ਕਿ ਅੱਜ ਦੀ ਆਮ ਪਾਰਟੀ ਨੂੰ ਕੋਈ ਖਿਆਲ ਹੀ ਨਹੀਂ। ਅਤੇ ਬਹੁਤ ਸੁਪਨੇ ਅੱਜ ਵੀ ਜੇ ਦੁਬਾਰਾ ਉਹਨਾਂ ਦੀ ਮਿਹਨਤ ਸਦਕੇ ਸਾਡੇ 'ਤੇ ਯਕੀਨ ਕਰ ਜੀ ਦਿੱਤੀ ਆ, ਟਿਕਟ ਦਿੱਤੀ ਆ, ਆਪਾਂ ਜਿੱਤ ਕੇ ਉਹਨਾਂ ਦੇ ਹਰ ਵਕਤ ਰਾਤ ਦਿਨ ਆਪਾਂ ਦੀ ਸੇਵਾ 'ਚ ਹਾਜ਼ਰ ਰਵਾਂਗੇ, ਵਿਕਾਸ ਕਰਾਵਾਂਗੇ, ਕੰਮ ਕਰਾਵਾਂਗੇ, ਕਿਉਂਕਿ ਕਮੇਟੀ ਕਾਂਗਰਸ ਦੀ ਆ ਅਤੇ ਕੰਮ ਪੂਰੇ ਹੋਣਗੇ। ਤਿੰਨ ਸਾਲ ਵਿਅਸਤ ਰਿਹਾ ਵਾ ਵਾਰਡ ਚੌਵੀ ਜਿਹੜੀ ਆ, ਕੋਈ ਕੰਮ ਨਹੀਂ ਹੋਇਆ, ਕੋ- ਕਿਉਂਕਿ ਆਮ ਪਾਰਟੀ ਜਦੋਂ ਦੀ ਆਈ ਆ ਕੋਈ ਉੱਥੇ ਗਿਆ ਨਹੀਂ ਗਾ, ਕੋਈ ਕੰਮ ਨਹੀਂ ਹੋਇਆ। ਫੇਰਾ ਮਾਰਦੇ ਆ, ਬਸ ਝੂਠ ਦੇ ਗੱਫੇ ਦੇਈ ਜਾਂਦੇ ਨੇ, ਕੋਈ ਖਿਆਲ ਨਹੀਂ ਗਾ। ਹੁਣ ਆਪਾਂ ਉੱਥੇ ਚੱਲ ਗਏ ਹਾਂ, ਜਿਤਾਉਂਦੇ ਆ ਅਤੇ ਆਪਾਂ ਕੰਮ ਇਹਨਾਂ ਦੇ ਪੂਰੇ ਮਤਲਬ ਕਰਾਵਾਂਗੇ। ਜੋ ਕੰਮ ਤਾਇਆ ਜੀ ਨਹੀਂ ਕਰਾ ਸਕੇ, ਹੁਣ ਆਪਾਂ ਪੂਰੇ।